ਪੰਜਾਬ ਦੇ ਵਿੱਚ 14 ਤਰੀਕ ਨੂੰ ਜਿਹੜੀਆਂ ਜ਼ਿਲ੍ਹਾ ਪਰੀਸ਼ਦ ਤੇ ਸੰਮਤੀ ਦੀਆਂ, ਬਲਾਕ ਸੰਮਤੀ ਦੀਆਂ ਜਿਹੜੀਆਂ ਵੋਟਾਂ ਪਈਆਂ ਸੀ ਤੇ ਉਹਨਾਂ ਦੇ ਰੁਝਾਨ ਜਿਹੜੇ ਆ ਅੱਜ 17 ਤਰੀਕ ਨੂੰ ਜਿਹੜੇ ਆ ਉਹ ਉਹਨਾਂ ਦੀ ਜਿਹੜੀ ਕਾਊਂਟਿੰਗ ਆ ਲਗਾਤਾਰ ਸ਼ੁਰੂ ਆ। ਤਸਵੀਰਾਂ ਦੇ ਵਿੱਚ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਦਿਖਾ ਦਿੱਤੀਆਂ ਜਾਣ। ਇਸ ਸਮੇਂ ਅਸੀਂ ਬਲਾਕ ਗਰੋਟਾ ਦੇ ਵਿੱਚ ਖੜੇ ਹਾਂ, ਜਿੱਥੇ ਸੈਂਟਰ ਬਣਾਇਆ ਗਿਆ। ਲੋਕਾਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਬਾਹਰ ਬੈਠ ਕੇ ਜਿਹੜਾ ਵੇਟ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਇਹ ਸਰਕਾਰ ਨੇ ਜਿਹੜਾ ਮੀਡੀਆ ਨੂੰ, ਪ੍ਰੈਸ ਨੂੰ ਜਿਹੜਾ ਅੰਦਰ ਜਾਣ ਤੋਂ ਜਿਹੜੀ ਸਰਕਾਰ ਵੱਲੋਂ ਜਿਹੜੀ ਹੈ ਇਹ ਮਨਾਹੀ ਕੀਤੀ ਗਈ ਹੈ, ਕਿਉਂਕਿ ਲੋਕੀ ਜਿਹੜੇ ਘਰ ਬੈਠੇ ਨੇ ਉਹਨਾਂ ਦਾ ਕਿਤੇ ਨਾ ਕਿਤੇ ਰੁਝਾਨ ਹੁੰਦਾ ਆਪਣੇ ਕੈਂਡੀਡੇਟ ਦੇ ਵੱਲ ਕਿ ਰਿਪੋਰਟ ਹਜੇ ਤੱਕ ਕੋਈ ਵੀ ਨਹੀਂ ਆਈ, ਕਿਉਂਕਿ ਲੋਕਾਂ ਦਾ ਕਿਤੇ ਨਾ ਕਿਤੇ ਹਰ ਚੈਨਲ ਦੇ ਵੱਲ ਕਿਤੇ ਨਾ ਕਿਤੇ ਲੋਕ ਵੇਖ ਰਹੇ ਨੇ, ਪਰ ਕਿਤੇ ਵੀ ਕੋਈ ਖਬਰ ਜਿਹੜੀ ਆ ਉਹ ਨਿਕਲ ਕੇ ਬਾਹਰ ਆ ਨਹੀਂ ਰਹੀ। ਔਰ ਸਰਕਾਰ ਵੱਲੋਂ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਮੀਡੀਆ ਨੂੰ ਅੰਦਰ ਜਾਣ ਤੋਂ ਜਿਹੜਾ ਮਨਾ ਕੀਤਾ ਗਿਆ। ਮੈਂ ਤਸਵੀਰਾਂ 'ਚ ਇੱਕ ਵਾਰੀ ਫਿਰ ਦਿਖਾ ਦੇਣਾ ਚਾਹੁੰਦਾ ਕਿ ਜਿਹੜੇ ਕੈਂਡੀਡੇਟ ਜਿੰਨੇ ਖੜੇ ਨੇ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਸਾਰੇ ਨਾਲ ਆਏ ਹੋਏ ਨੇ, ਕੈਂਡੀਡੇਟ ਵੀ ਆਏ ਹੋਏ ਨੇ। ਇੱਥੇ ਕੁਝ ਲੋਕ ਸਾਡੇ ਨਾਲ ਖੜੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਿਹਾ ਅੱਗੇ ਆਇਆ ਜਾਏ। ਸਰ, ਪਹਿਲੇ ਤੇ ਸਵਾਗਤ ਹੈ ਤੁਹਾਡਾ PATHANKOT NEWS35 ਦੇ ਵਿੱਚ।
Thank you sir.
Sir, ਕਿਤੇ ਨਾ ਕਿਤੇ ਜਿਹੜਾ ਮੀਡੀਆ ਨੂੰ ਵੀ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਲੋਕ ਜਿਹੜੇ ਘਰ ਬੈਠੇ ਨਾ ਉਹ ਕਿਤੇ ਨਾ ਕਿਤੇ ਰਿਜ਼ਲਟ ਦਾ ਇੰਤਜ਼ਾਰ ਕਰ ਰਹੇ ਨੇ। ਕੀ ਕਹਿਣਾ ਤੁਹਾਡਾ ਇਸ ਸੰਬੰਧ ਦੇ ਵਿੱਚ?
ਮੇਰੇ ਤਾਂ ਇਸੇ ਸੰਬੰਧ ਵਿੱਚ ਇਹੀ ਕਹਿਣਾ, ਸਰਕਾਰ ਦੇ ਅੱਗੇ ਅਪੀਲ ਕਰਨੇ ਆ ਵੀ ਜਿਹੜਾ ਨਿਰਪੱਖ ਜਾਂਚ ਜਿਹੜੀ ਚੱਲਣੀ ਚਾਹੀਦੀ ਅੰਦਰ, VOTING ਦੀ ਗਿਣਤੀ ਜਿਹੜੀ ਹੈ ਉਹ ਬੜੀ ਡਿਲੇ ਹੋ ਰਹੀ ਹੈ। ਇਹਨਾਂ ਨੇ 9 ਜ਼ੋਨ ਅੰਦਰ ਵਾੜੇ ਸੀ, ਅੱਜ ਅੰਦਰੋਂ ਹੀ ਆਵਾਜ਼ ਆਈ ਵੀ 4 ਜ਼ੋਨ ਜਿਹੜੇ ਆ ਉਹਦੀ ਗਿਣਤੀ ਚੱਲ ਰਹੀ ਹੈ, ਅਜੇ 5 ਪਿੱਛੇ ਪਏ ਨੇ ਤੇ ਬਾਕੀ ਜਿਹੜੇ 3 ਰਾਊਂਡ ਚੱਲਣੇ ਇਸ ਤਰ੍ਹਾਂ ਨਾਲ ਰਾਤ ਦੇ 8 ਵਜੇ ਆਣੇ ਆ। ਉਹਦੇ ਵਿੱਚ ਜਿਹੜੀਆਂ ਬਾਕੀ ਪਾਰਟੀਆਂ ਜਿਹੜੀਆਂ ਉਹ ਰੋਸ਼ ਕਰਦੀਆਂ ਪਈਆਂ ਵੀ ਇਹਨਾਂ ਨੇ ਇੰਨਾ ਡਿਲੇ ਕਿਉਂ ਕਰਦੇ ਪਏ ਆ। ਡਿਲੇ ਹੋਣ ਦੇ ਨਾਲ ਬੰਦਿਆਂ ਦੇ ਅੰਦਰ ਪੈਨਿਕ ਥੋੜ੍ਹਾ ਹੋ ਰਹੇ ਲੋਕੀ।
ਕੋਈ ਚਾਰਟ ਵਗੈਰਾ ਨਾ ਬਾਹਰ ਲਗਾਇਆ ਜਾਂ ਕੋਈ ਆਵਾਜ਼ ਵਗੈਰਾ ਆਈ ਹੈ ਵੀ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ ਜਾਂ ਕਿਹੜੀ ਪਿੱਛੇ ਚੱਲ ਰਹੀ
ਉਹ ਤਾਂ ਕੋਈ ਦੇ ਨਹੀਂ ਰਹੇ ਬਿਲਕੁਲ ਹੀ, ਉਹ ਤਾਂ ਬਾਹਰ ਕੋਈ ਰਿਪੋਰਟ ਆ ਨਹੀਂ ਰਹੀ। ਇਹਨਾਂ ਨੇ ਇੱਕ ਗੱਲ ਤੋਂ ਹੋਰ ਕੰਮ ਕੀਤਾ ਇਹਨਾਂ ਨੇ। ਇਹਨਾਂ ਨੇ ਪਹਿਲਾਂ ਕਿਹਾ ਸੀ ਕੈਂਡੀਡੇਟ ਦੇ ਨਾਲ ਇੱਕ ਜਾਏਗਾ, ਨਾਲ ਇੱਕ ਇੱਕ ਬੰਦਾ ਨਾਲ ਹੋਰ ਜਾਏਗਾ। ਹੈਂ, ਉਹਨਾਂ ਨੇ ਉਹ ਮਨਾ ਹੀ ਕਰਤਾ, ਕਹਿੰਦੇ ਕੈਂਡੀਡੇਟ ਜਾਏਗਾ ਇੱਕ ਬੰਦਾ, ਜਾਂ ਕੈਂਡੀਡੇਟ ਚੱਲ ਜਾਏ ਜਾਣ ਅੱਗੇ ਬੰਦਾ ਤਿਆਰ ਕੀਤਾ ਉਹ ਜਾਏ ਅੰਦਰ, ਇੱਕ ਬੰਦਾ ਅੰਦਰ ਵਾਲੇ ਇੱਕ ਇੱਕ ਬੰਦਾ ਹਰ ਪਾਰਟੀ ਦਾ। ਤੇ ਜਦ ਕਿ ਇਹਨਾਂ ਦੇ ਆਪਣੀ ਪਾਰਟੀ ਦੇ ਬੰਦੇ ਇਹਨਾਂ ਦੇ ਚੈੱਕ ਕਰੋ ਜਾ ਕੇ ਅੰਦਰ ਕਿੰਨੇ ਕਿੰਨੇ ਬੈਠੇ ਆ। ਇਸ ਕਰਕੇ ਰੋਸ ਕਰਦੇ ਪਏ ਅਸੀਂ। ਅਸੀਂ ਕਹਿੰਦੇ ਆ ਵੀ ਮੰਤਰੀ ਸਾਹਿਬ ਨੇ ਬਹੁਤ ਸੋਹਣਾ ਕਰਾ ਰਿਹਾ ਇਸ ਇਲਾਕੇ ਦੇ ਵਿੱਚ, ਡੀਸੀ ਸਾਹਿਬ ਦਾ ਬਹੁਤ ਵਧੀਆ ਰੋਲ ਆ, ਉਹਨਾਂ ਨੇ ਕੋਈ ਵੀ ਕਿਸੇ ਦੀ ਪਰਚਾ ਨਹੀਂ ਰੱਦ ਹੋਣ ਦਿੱਤਾ। ਸਾਰੇ ਡੀਸੀ ਸਾਹਿਬ ਦਾ ਧੰਨਵਾਦ ਕਰਨੇ ਆ। ਡੀਸੀ ਸਾਹਿਬ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ, ਬਹੁਤ ਹੀ ਚੰਗੇ ਇਨਸਾਨ ਆ ਉਹ, ਤੇ ਡੀਸੀ ਸਾਹਿਬ ਅੱਗੇ ਬੇਨਤੀ ਕਰਨੇ ਆ, ਇਹ ਜਿਹੜਾ ਅੰਦਰ ਗਿਣਤੀ ਹੋ ਰਹੀ ਆ ਬਿਲਕੁਲ ਸਾਫ਼ ਸੁਥਰੀ ਗਿਣਤੀ ਹੋਏ, ਆਪਣੇ ਲੋਕੀ ਆਪਣਾ ਜੋ ਰਿਜ਼ਲਟ ਮਿਲੇ ਆਪਣੇ ਘਰ ਜਾਣ ਆਰਾਮ ਨਾਲ, ਆਪਣਾ ਇੰਜੋਏ ਕਰਨ ਤੇ ਟਾਈਮ ਸਿਰ ਕਰਾ ਦੇਣ। ਕਿਉਂ ਲੋਕਾਂ ਨੂੰ ਇੱਥੇ ਗਰਾਊਂਡ 'ਤੇ ਭਾਲਿਆ, ਕੁਛ ਲੇਡੀ ਵੀ ਆ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਕੁਛ ਕੈਂਡੀਡੇਟ ਦੇ ਨਾਲ ਆਏ ਦੇ ਜਿਹੜੇ ਕੈਂਡੀਡੇਟ ਬਾਹਰ ਬੈਠੇ ਦੇ ਉਹਨਾਂ ਨੇ ਇੱਕ ਇੱਕ ਬੰਦਾ ਨਾਲ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਸੀ। ਇਹ ਡੀਸੀ ਸਾਹਿਬ ਅੱਗੇ ਅਪੀਲ ਕਰਨੇ ਆ, ਤੁਸੀਂ ਤੁਹਾਡਾ ਲਾਅ ਐਂਡ ਆਰਡਰ ਹੈ ਤੇ ਤੁਸੀਂ ਇਸ ਗੱਲ ਨੂੰ ਸੁਣੋ, ਇੱਕ ਇੱਕ ਬੰਦਾ ਨਾਲ ਜ਼ਰੂਰ ਜਾਣ ਦੇਣਾ ਚਾਹੀਦਾ। ਹਜੇ ਗਿਣਤੀ ਬਾਕੀ ਪਈ ਹੈ, ਅਸੀਂ ਅਪੀਲ ਕਰ ਰਹੇ ਹਾਂ, ਜਿਹੜੀ ਬਾਕੀ ਗਿਣਤੀ ਪਈ ਹੈ ਉਹਨਾਂ ਦੇ ਨਾਲ ਕੈਂਡੀਡੇਟ ਦੇ ਨਾਲ ਇੱਕ ਇੱਕ ਬੰਦਾ ਜ਼ਰੂਰ ਅੰਦਰ ਜਾਵੇ।
ਹੈ?
ਏਜੰਟ ਜ਼ਰੂਰ ਜਾਏ।
ਲੋ ਜੀ, ਲੋਕਾਂ ਦਾ ਵੀ ਜਿਹੜਾ ਕਿਤੇ ਨਾ ਕਿਤੇ ਰੋਸ਼ ਜਿਹੜਾ ਇਹ ਸਰਕਾਰ ਦੇ ਪ੍ਰਤੀ ਦਿਖਾਈ ਦੇ ਰਿਹਾ ਹੈ ਕਿ ਪਹਿਲੇ ਜੋ ਕਹਿਣ ਨੂੰ ਮਿਲਿਆ ਸੀ, ਲੋਕਾਂ ਦਾ ਕਹਿਣਾ ਵੀ ਇੱਕ ਬੰਦਾ ਜਿਹੜਾ ਕੈਂਡੀਡੇਟ ਦੇ ਨਾਲ ਜਾਏਗਾ, ਪਰ ਕੋਈ ਵੀ ਬੰਦਾ ਜਿਹੜਾ ਕੈਂਡੀਡੇਟ ਦੇ ਨਾਲ ਇਹ ਨਹੀਂ ਗਿਆ। ਤੇ ਚਲੋ, ਤੁਸੀਂ ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਪਲ ਪਲ ਦੀਆਂ ਖਬਰਾਂ ਜਿਹੜੀਆਂ ਨਾ ਇਹ ਰੂਬਰੂ ਕਰਵਾਉਂਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ।